ਕਿ ਰਾਮ ਰਹੀਮ ਹਮੇਸ਼ਾ ਉਸ ਨੂੰ ਜੇਲ੍ਹ ਤੋਂ ਬੇਲ ਦੇ ਦਿੱਤੀ ਜਾਂਦੀ ਹੈ। ਇਸ ਵਾਰ ਕੰਮ ਬੇਲ ਤੋਂ ਵੀ ਅੱਗੇ ਵੱਧ ਕੇ ਹੋਇਆ ਹੈ। ਅਸੀਂ ਇੱਥੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਹਾਈ ਕੋਰਟ ਦੇ ਵੱਲੋਂ ਸੋਧੇ ਸਾਧ ਨੂੰ ਕਤਲ ਕੇਸ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਬਰੀ ਕਰ ਦਿੱਤਾ ਗਿਆ ਹੈ। ਸਾਲ ਦੋ ਹਜ਼ਾਰ ਸਤਾਰਾਂ ਤੋਂ ਕਤਲ ਕੇਸ ਮਾਮਲਿਆਂ ਦੇ ਵਿੱਚ ਤੇ ਬਲਾਤਕਾਰ ਮਾਮਲਿਆਂ ਦੇ ਵਿੱਚ ਦੋਹਰੀ ਜਿਹੜੀ ਇਹ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ ਸੀ। ਇਹ ਸਰਦਾਰ ਜਗਜੀਤ ਸਿੰਘ ਜੀ, ਰਾਮ ਰਹੀਮ ਦੀ ਇਹ ਦੋਹਰੀ ਉਮਰ ਉਮਰ ਕੈਦ ਦੀ ਸਜ਼ਾ ਘੱਟ ਤੇ ਦੋਹਰੀ ਵੀਆਈਪੀ ਦੀ ਸਜ਼ਾ ਵੱਧ ਨਜ਼ਰ ਆਉਂਦੀ ਹੈ ਕਿ ਹਰ ਵਾਰ ਚੋਣਾਂ ਦੇ ਸਮੇਂ ਕਿਸੇ ਤਰੀਕੇ ਦਾ ਕੁਝ ਨਾ ਕੁਝ ਉਹਨੂੰ ਬੈਨੀਫਿਟ ਦਿੱਤਾ ਜਾਂਦਾ ਹੈ।
ਹੂੰ ਹੂੰ
ਇਹਦੀ ਇਵਜ਼ ਦੇ ਵਿੱਚ ਪਾਰਟੀਆਂ ਨੂੰ ਵੋਟਾਂ ਤੋਂ ਅਲਾਇਦਾ ਹੋਰ ਕੀ ਕੁਝ ਮਿਲਦਾ ਹੈ? ਰਾਮ ਰਹੀਮ ਦੇ ਇਸ ਕੇਸ ਨੂੰ ਕਿਸ ਤਰੀਕੇ ਨਾਲ ਦੇਖੀਏ?
ਅ, ਰਾਮ ਰਹੀਮ ਦਾ ਜਿਹੜਾ ਹੈਗਾ ਨਾ ਕਿ ਐਤਕੀ ਵੀ ਉਹਨੇ ਪਰੋਲ ਦਾ ਪਾਇਆ ਹੋਇਆ ਸੀ।
ਹੂੰ
ਪਿਛਲੀ ਵਾਰ ਜਦੋਂ ਬਾਰ-ਬਾਰ ਇਹਨੂੰ ਪਰੋਲ ਮਿਲ ਰਹੀ ਸੀ ਤੇ ਉਦੋਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅ, ਕੋਰਟ ਨੂੰ ਇਹ ਲਿਖਿਆ ਸੀਗਾ ਕਿ ਅ, ਤੇ ਕੋਰਟ ਨੇ ਕਿਹਾ ਸੀ ਕਿ ਸਾਡੇ ਜਿਹੜੇ ਇਜਾਜ਼ਤ ਤੋਂ ਬਿਨਾਂ ਜਿਹੜੀ ਹੈ ਬੇਲ ਵਗੈਰਾ ਜਿਹੜੀ ਇਹਨਾਂ ਨੂੰ ਨਾ ਦਿੱਤੀ ਜਾਵੇ।
ਠੀਕ
ਤੇ ਹੁਣ ਜਿਹੜੀ ਇਹਨਾਂ ਨੇ ਦੁਬਾਰਾ ਪਾਈ ਸੀ ਕਿ ਮੈਨੂੰ ਫਿਰ ਦੁਬਾਰਾ ਦਿੱਤੀ, ਸੌਰੀ, ਪਰੋਲ ਵਗੈਰਾ ਨਾ ਦਿੱਤੀ ਜਾਵੇ। ਹੁਣ ਜਿਹੜੀ ਇਹਨਾਂ ਨੇ ਦੁਬਾਰਾ ਪਰੋਲ ਪਾਈ ਸੀ, ਉਹ ਪਰੋਲ ਦੀ ਅਰਜ਼ੀ ਤੇ ਜਿਹੜੀ ਆਪਾਂ ਕਹੀਏ ਕਿ ਉਹਨਾਂ ਨੇ ਅਜੇ ਨਹੀਂ ਦਿੱਤੀ ਹੈਗੀ, ਹਾਈ ਕੋਰਟ ਨੇ ਉਹ ਚੀਜ਼ ਮਨਾ ਕਰਤੀ।
ਜੀ
ਪਰ ਇੱਕ ਹੋਰ ਜਿਹੜਾ ਹੈਗਾ ਏ ਅ, ਰਣਜੀਤ ਸਿੰਘ ਹੋਣਾਂ ਦਾ ਜਿਹੜਾ ਕਤਲ ਮਾਮਲਾ ਹੈ, ਇਹਨਾਂ ਦੇ ਹੀ ਨਾਲ ਆਪਾਂ ਕਹੀਏ ਕਿ ਕੰਮ ਕਰਦੇ ਸਨ ਜਾਂ ਮੈਨੇਜਮੈਂਟ ਦੇ ਵਿੱਚ ਸਨ, ਉਹਨਾਂ ਦਾ ਕਤਲ ਦੋ ਹਜ਼ਾਰ ਦੋ ਦੇ ਵਿੱਚ ਹੋਇਆ ਸੀ।
ਜੀ
ਔਰ ਕਿਤੇ ਨਾ ਕਿਤੇ ਤੁਹਾਨੂੰ ਯਾਦ ਹੋਵੇਗਾ ਕਿ ਜਿਹੜੀ ਅ, ਚਿੱਠੀ ਦੀ ਗੱਲ ਨਹੀਂ ਚੱਲਦੀ, ਜਿਸ ਚਿੱਠੀ ਦੇ ਆਧਾਰ ਤੇ ਹੁਣ ਇਹਨਾਂ ਨੂੰ ਜਿਹੜਾ ਹੈਗਾ ਬਲਾਤਕਾਰ ਦੇ ਅ, ਦੋਸ਼ਾਂ ਦੇ ਅਧੀਨ ਇਹਨਾਂ ਨੂੰ ਜਿਹੜੀ ਦਸ ਦਸ ਸਾਲ ਦੀ ਦੋ ਵਾਰੀ ਹੋ ਚੁੱਕੀ ਹੈ, ਉਹ ਚਿੱਠੀ ਲੀਕ ਕਰਨ ਦੇ ਵਿੱਚ ਕਹਿੰਦੇ ਜੋ ਇਹਨਾਂ ਦਾ ਹੈਗਾ ਹੈ, ਜੋ ਆ ਰਿਹਾ ਹੈ ਕਿ ਇਹਨਾਂ ਨੇ ਸੋਚਿਆ ਕਿ ਰਣਜੀਤ ਸਿੰਘ ਦਾ ਹੱਥ ਹੈਗਾ ਹੈ, ਜਿੱਥੋਂ ਇਹ ਕਹਾਣੀ ਜਿਹੜੀ ਰਣਜੀਤ ਸਿੰਘ ਦੇ ਨਾਲ ਜੁੜਦੀ ਹੈ।
ਹੂੰ ਜੀ ਹੂੰ ਠੀਕ
ਤੇ ਫਿਰ ਉਸ ਤੋਂ ਬਾਅਦ ਜਿਹੜਾ ਰਣਜੀਤ ਸਿੰਘ ਦਾ ਕਤਲ ਹੋ ਜਾਂਦਾ ਹੈ। ਸੀਬੀਆਈ ਦੀ ਅਦਾਲਤ ਨੇ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਜਿਹੜਾ ਹੈਗਾ ਇਸ ਕਤਲ ਦੇ ਮਸਲੇ ਦੇ ਵਿੱਚ ਅ, ਇਸ ਨੂੰ ਜਿਹੜਾ ਹੈਗਾ ਹੈ ਉਮਰ ਕੈਦ ਦੀ ਸਜ਼ਾ ਦਿੱਤੀ ਸੀ। ਇਸ ਨੂੰ ਚਾਰ ਹੋਰ ਜਾਣਿਆਂ ਨੂੰ, ਟੋਟਲ ਪੰਜ ਜਾਣਿਆਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਦਿੱਤੀ ਸੀ। ਤੇ ਹੁਣ ਜਿਹੜੀ ਪਟੀਸ਼ਨ ਰੀਸੈਂਟਲੀ ਪਾਈ ਗਈ ਹੈਗੀ ਹੈ, ਠੀਕ ਹੈ, ਔਰ ਕੁਝ ਦਿਨ ਪਹਿਲਾਂ ਦੇਖੋ ਕਿ ਹਰਮਿੰਦਰ ਜੱਸੀ ਨਾਮ ਦੇ ਸ਼ਖਸ ਹੈਗੇ ਨੇ ਜੋ ਇਹਨਾਂ ਦੇ ਕੁੜਮ ਨੇ, ਉਹ ਭਾਜਪਾ ਦੇ ਵਿੱਚ ਉਹਨਾਂ ਦੀ ਜੁਆਇਨਿੰਗ ਹੁੰਦੀ ਹੈ, ਜੋ ਤਾਰਾਂ ਜੋੜੀਆਂ ਜਿਹੜੀਆਂ ਜਾ ਰਹੀਆਂ ਨੇ। ਤੇ ਅ, ਉਸ ਤੋਂ ਕੁਝ ਦਿਨ ਬਾਅਦ ਹੀ ਤੁਸੀਂ ਦੇਖੋ ਕਿ ਹਾਈ ਕੋਰਟ ਵੱਲੋਂ ਇਹ ਬਰੀ ਕਰ ਦਿੱਤੇ ਜਾਂਦੇ ਨੇ। ਖਬਰਾਂ ਜਿਹੜੀਆਂ ਆਉਂਦੀਆਂ ਨੇ, ਆਪਾਂ ਉਹਨਾਂ ਤੇ ਐਨਾਲਾਈਸਿਸ ਕਰਨਾ ਹੈ ਕਿ ਹੁੰਦਾ ਕਿਵੇਂ ਹੈਗਾ ਹੈ। ਅ, ਤੇ ਔਰ ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਕਿ ਜਿਹੜੀ ਪਟੀਸ਼ਨ ਪਾਈ ਗਈ ਹੈ ਐਸੇ ਹੀ ਸਾਲ ਫਰਵਰੀ ਦੇ ਵਿੱਚ ਪਾਈ ਗਈ ਹੈ।
ਹੂੰ
ਇੱਕੀ ਫਰਵਰੀ ਨੂੰ ਪਟੀਸ਼ਨ ਪੈਂਦੀ ਹੈ, ਧੜੱਲੇ ਨਾਲ ਉਹਦੇ ਤੇ ਸੁਣਵਾਈ ਹੁੰਦੀ ਹੈ ਔਰ ਇਹ ਵੀ ਕਿਹਾ ਜਾਂਦਾ ਹੈ ਤਕਰੀਬਨ ਡੇਲੀ ਪਰਪਸ ਤੇ ਸੁਣਵਾਈ ਹੁੰਦੀ ਹੈ Punjab and Haryana high court ਦੇ ਵਿੱਚ।
ਜੀ
ਤੇ ਇੰਨੀ ਜਲਦੀ ਕੇਸ ਦਾ ਨਿਪਟਾਰਾ ਕਰਕੇ ਬੰਦੇ ਨੂੰ ਬਰੀ ਵੀ ਕਰ ਦਿੱਤਾ ਜਾਂਦਾ ਹੈ। ਔਰ ਇਸ ਦੇ ਵਿੱਚ ਸਿੱਖ ਸੰਸਥਾਵਾਂ ਨੇ ਇੱਕ ਵੱਡਾ ਰੋਸ ਜਿਹੜਾ ਜ਼ਾਹਿਰ ਕੀਤਾ ਹੈ। ਹੁਣ ਤੁਸੀਂ ਆਪ ਹੀ ਦੇਖੋ ਨਾ ਕਿ ਪੰਜਾਬ ਦੇ ਵਿੱਚ ਚੋਣਾਂ ਹੋਣ ਵਾਲੀਆਂ ਨੇ, ਦੂਜੇ ਬੰਨੇ ਇਸ ਸ਼ਖਸ ਨੂੰ ਜਿਹੜਾ ਹੈ ਦੁਬਾਰਾ ਜਿਹੜਾ ਅ, ਬਰੀ ਕਰ ਦੇਣਾ, ਆਪਣੇ ਆਪ ਦੇ ਵਿੱਚ ਕਹਾਣੀ ਕਿੱਧਰ ਨੂੰ ਜੁੜਦੀ ਹੈਗੀ ਹੈ?
ਜੀ।
ਕੀ ਹੁਣ ਇਹ ਵੋਟ ਬੈਂਕ ਦੀ ਰਾਜਨੀਤੀ ਨਹੀਂ ਹੈ? ਕੀ ਇਹ ਆਪਾਂ ਕਹਿ ਸਕਦੇ ਹਾਂ? ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀਆਂ ਪਟੀਸ਼ਨਸ ਦੋ ਹਜ਼ਾਰ ਦੋ ਤੋਂ, ਦੋ ਹਜ਼ਾਰ ਚਾਰ ਤੋਂ, ਅ, ਮਤਲਬ ਤੁਸੀਂ ਲਾ ਲਓ ਕਿ ਵੀਹ ਵੀਹ ਸਾਲ, ਪੰਦਰਾਂ ਪੰਦਰਾਂ ਸਾਲ ਪਟੀਸ਼ਨਾਂ ਤੇ ਸੁਣਵਾਈਆਂ ਨਹੀਂ ਹੁੰਦੀਆਂ, ਪਰ ਇੱਧਰ ਜਿਹੜੀ ਹੈ ਕੁਝ ਮਹੀਨੇ ਪਹਿਲਾਂ ਪਟੀਸ਼ਨ ਪੈਂਦੀ ਹੈ ਔਰ ਬੜੀ ਤੇਜ਼ੀ ਦੇ ਨਾਲ ਜਿਹੜਾ ਹੈ ਕਿ ਇਸ ਦਾ ਟਰਾਇਲ ਹੁੰਦਾ ਹੈ ਤੇ ਫਿਰ ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਬਰੀ ਵੀ ਕਰ ਦਿੱਤਾ ਜਾਂਦਾ ਹੈ।
ਹੂੰ।